ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome back to another cooking vlog. ਮੰਮਾ ਕੁਝ ਕਹਿੰਦੇ ਨਹੀਂ ਪਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਦੇਖਿਆ ਹੀ ਨਹੀਂ ਕਿ ਤੂੰ ਵਲੌਗ ਸਟਾਰਟ ਕੀਤਾ।
ਨਾ।
ਮੈਂ ਲੈ ਕੇ ਆਈ ਸਾਗ।
ਇੱਕ ਮਿੰਟ ਦਿਖਾਓ। ਯਾਰ ਵਾਲੇ ਤਾਂ ਫੁੱਲ ਆ।
ਕਿਹੜਾ ਫੁੱਲ ਹੈ?
ਮੈਨੂੰ ਕੀ ਪਤਾ।
ਸਾਗ ਦਾ, ਇਹ ਸਾਗ ਦਾ ਫੁੱਲ ਆ।
ਇਹ ਸਾਗ ਦਾ ਫੁੱਲ ਆ। ਹੋਰ ਅੱਜ ਕੀ, ਇਹ 'ਚ ਵੀ ਸਾਗ ਆ।
ਸਾਗ ਦਾ ਫੁੱਲ ਆ। ਆ ਨਿੱਕੇ ਨਿੱਕੇ ਆ ਪੈਕਟ, ਪਤਾ ਕਿੰਨੇ ਕਿੰਨੇ ਦੇ ਆਏ ਆ?
50 pesos and 25 cents.
ਨੋ।
ਹਾਂ, ਆਹ ਵਾਲਾ 15 ਦਾ ਆਇਆ ਵਾ, ਆਹ ਵਾਲਾ 50 ਪਲੱਸ ਆ।
ਇਹ ਇਹ ਫਲਪੀਨਿਆਂ ਵਾਲੀ ਪਾਲਕ, ਸਪਿਨਚ।
<laughs> ਸਪਿਨਚ।
ਇਹ ਵੀ ਸਾਗ ਫਲਪੀਨਿਆਂ ਵਾਲਾ, ਮੁਸਤਾਸਾ, ਮੁਸਤਾਸਾ।
ਲੈਮਨ। ਮੁਸਤਾਸ਼ਾ, ਮੁਸਤਾਸ਼ਾ।
ਆ ਦੋ ਫਲਪੀਨਿਆਂ ਵਾਲਾ ਲੈਂਦਾ ਵਾ।
ਲੈ, ਦੋ ਫਿਲਪੀਨੀ ਸਾਗ ਕਹਿ ਦੋ।
ਆਹੋ, ਦੋ ਫਲਪੀਨਿਆਂ ਵਾਲੇ ਸਾਗ ਲੈਣ ਦੇ।
ਹਾਂ, ਇੱਕੋ ਹੀ ਸਾਗ ਆ, ਭਾਵੇਂ ਜਿਹੜਾ ਮਰਜ਼ੀ ਆ।
ਨਹੀਂ ਜੀ, ਆਹ ਦੇਖ, ਇੰਡੀਆ ਵਾਲਾ ਜਿਹੜਾ ਯੈਲੋ ਫਲਾਵਰ ਵਾਲਾ।
ਗਾਇਸ, ਇੰਡੀਆ ਤੋਂ ਆਉਂਦਾ ਆ। ਆਹੋ, ਹੈਗਾ ਤੇ ਇੱਕੋ ਹੀ ਸਾਗ ਆ, ਭਾਵੇਂ ਜਿੱਥੋਂ ਮਰਜ਼ੀ ਆ।
ਇੰਡੀਆ ਤੋਂ ਨਹੀਂ ਆਉਂਦਾ। ਸਾਗ ਤੇ ਸਾਗ ਹੀ ਆ, ਸਾਗ ਤੇ ਸਾਗ ਹੀ ਆ। ਲੈ ਆਏ ਆ ਅਸੀਂ ਕਿਹਾ ਲੋਹੜੀ ਵਾਲੇ ਦਿਨ ਵਾਸਤੇ ਬਣਾ ਲਈਏ।
ਮੰਮੀ ਨੂੰ ਪਤਾ ਨਹੀਂ ਕੀ ਹੋਇਆ ਹੈ।
ਹੁਣ ਧੋ ਧੂ ਕੇ ਰੱਖ ਲੈਂਦੇ। ਟਾਈਮ ਵੇਖ ਲਓ, ਰਾਤ ਦੇ 6:30 ਹੋਏ ਆ। ਇਦਾਂ ਕਰਕੇ ਰੱਖਦੀ, ਬਣਾਉਂਗੀ ਤੇ ਹੁਣ ਕੱਲ ਨੂੰ ਹੀ ਇਹਨੂੰ।
ਹਾਂ, ਫਿਰ ਹੁਣ ਕੀ ਕਰਨਾ?
ਹੁਣ ਇਹਨੂੰ ਲੱਗੀ ਆ ਇਹਦੀ ਸਫਾਈ ਕਰਨ।
ਅੱਛਾ।
ਕਰਨੀ ਨਹੀਂ।
ਨਹੀਂ।
ਅੱਜ ਵਲੋਗ ਨਹੀਂ ਬਣਾਇਆ ਪਹਿਲਾਂ।
ਇੱਕ ਮਿੰਟ, ਆਹ ਕਿਹਦੇ ਤੇ ਆਹ ਵਾਲੇ ਦੇ ਆ, ਤੁਹਾਨੂੰ ਫੁੱਲ ਦੇਣੇ।
ਉਧਰ ਦੇ ਗਿਆ ਪਾਪਾ ਨੂੰ।
ਲਓ ਜੀ, ਹਲੋ, ਸਾਗ ਖਾਓ ਜੀ।
ਹੈਲੋ ਤਾਂ ਕਰ ਦੋ। ਲੈ।
ਸਾਗ ਖਾਓ ਜੀ। ਉਹ ਕਹਿੰਦੇ ਨਹੀਂ ਹੁੰਦੇ ਵੀਡੀਓ ਵਿੱਚ,
ਕੀ?
ਮੰਮੀ ਨੇ ਬਣਾਇਆ ਸਾਗ, ਸਾਗ ਧੁੰਨੀ ਹਰੀ ਕਰਤੀ, ਸਾਗ ਸਾਗ। ਗੰਦਲਾਂ ਪਿੱਛੋਂ ਪੱਕੀਆਂ।
ਕੱਟੋ।
ਹਾਂ, ਆਹ ਵੇਖੋ।
ਆ
ਖਾਓ।
ਪੱਕੀਆਂ।
ਆ।
ਇਹ ਕੀ ਹੈ?
ਗੰਦਲਾਂ ਪਿੱਛੋਂ ਪੱਕੀਆਂ ਵਾ। ਗਲ ਜੂਗਾ ਇਹ?
ਮੈਨੂੰ ਪਤਾ ਉਹ ਗਲੂ ਨਾ ਗਲੂ।
ਨਹੀਂ ਨਹੀਂ, ਆਹ ਤੇ ਮੈਂ ਲਾਉਂਗੀ ਪੱਤੇ, ਪਰ ਆਹ ਵਿੱਚੋਂ ਪੱਕਾ।
ਤੇ ਬੰਦ ਕਰ ਦੇ ਫਿਰ।
ਹਾਂਜੀ, ਹੁਣ ਲੱਗੀ ਜੰਨਤ ਕੱਪੜੇ ਪ੍ਰੈਸ ਕਰਨ। ਇਹਦੀ ਸਕੂਲ ਦੀ ਯੂਨੀਫਾਰਮ ਸੀ ਪ੍ਰੈਸ ਕਰਨ ਵਾਲੀ, ਤਾਂ ਕਹਿੰਦੀ ਮੈਂ ਕਰਨੀ ਆ। ਮੈਂ ਕਿਹਾ ਚੱਲ ਤੂੰ ਕਰ ਲਾ। ਅੱਜ ਪਹਿਲੇ ਦਿਨ ਲੱਗੀ ਕਰਨੇ ਕੱਪੜੇ ਪ੍ਰੈਸ ਆਪਣੇ ਸਕੂਲ ਦੇ। ਮੈਂ ਕਹਿੰਦੀ ਹੌਲੀ ਹੌਲੀ ਕਰੂੰਗੀ, ਮੈਂ ਡਰਦੀ ਸੀ। ਮੈਂ ਕਿਹਾ ਸਾੜ ਨਾ ਦਵੀਂ ਕੱਪੜੇ। ਉਹਨੂੰ ਚਾਅ ਹੀ ਬੜਾ ਚੜ੍ਹਿਆ ਕੱਪੜੇ ਪ੍ਰੈਸ ਕਰਨ ਦਾ। ਚੱਲ ਮੈਂ ਕਿਹਾ ਵਧੀਆ, ਫਿਰ ਤਾਂ ਮੌਜਾਂ ਲੱਗ ਗਈਆਂ, ਸਾਨੂੰ ਵੀ ਮੌਜਾਂ ਲੱਗ ਜਾਣੀਆਂ, ਅਸੀਂ ਵੀ ਇਹਦੇ ਕੋਲ ਕੱਪੜੇ ਪ੍ਰੈਸ ਕਰਾ ਲਿਆ ਕਰਾਂਗੇ। ਜੇ ਗਾਇਸ ਤੁਸੀਂ ਵੀ ਕਰਵਾਉਣੇ ਹੋਏ ਤਾਂ ਦੱਸ ਦਿਓ, ਤੁਹਾਡੇ ਵੀ ਕਰ ਦੂਗੀ ਇਹ। ਹੌਲੀ ਹੌਲੀ ਕਰਨ ਦਈ ਆ, ਕਰਦੀ ਦੇਖੋ ਕਿੱਦਾਂ।
ਡਰਦੀ ਆ ਨਾਲ ਨਾਲ ਕਿ ਕਿਤੇ ਸੜ ਨਾ ਜਾਵੇ, ਫਿਰ ਮੈਨੂੰ ਦਬਕੇ ਵੀ ਪੈਣੇ ਆ। ਆ ਪ੍ਰੈਸ ਵੇਖ ਲਓ ਕੀਤੀ, ਸਾਈਡ ਤੇ ਵੱਟ ਉਵੇਂ ਹੀ ਪਏ ਆ। ਮੈਂ ਇਹਨੂੰ ਕਿਹਾ, ਮੈਂ ਕਿਹਾ ਜੰਨਤ ਤੂੰ ਪ੍ਰੈਸ ਕੀਤੀ ਆ? ਹੁਣ ਸਕਰਟ ਦਈ ਕਰਨ, ਕਹਿੰਦੀ ਤੁਸੀਂ ਤਾਂ ਸਹੀ ਤਰ੍ਹਾਂ ਕਰਦੇ ਹੀ ਨਹੀਂ ਆ। ਇੱਦਾਂ ਕਹਿੰਦੀ ਤਰੀਜਾਂ ਬੰਨੀ ਦੀਆਂ ਵਾ। ਹੌਲੀ ਹੌਲੀ ਲੱਗੀ ਰਹੀ ਤਰੀਜਾਂ ਬੰਨਣ ਵਾਸਤੇ। ਹਾਂਜੀ, ਇਹ ਸੀਗਾ ਸਾਡਾ ਅੱਜ ਦਾ ਵਲੌਗ, ਕਿਉਂਕਿ ਸਾਗ ਮੈਂ ਹੁਣ ਧੋ ਕੇ ਰੱਖ ਲਿਆ, ਬਣਾਉਣਾ ਮੈਂ ਕੱਲ੍ਹ ਨੂੰ ਵਾ। ਪਾਲਕ ਲੈ ਕੇ ਆਉਂਗੀ ਪਹਿਲਾਂ ਕੱਲ੍ਹ ਨੂੰ ਜਾ ਕੇ ਸਵੇਰ ਨੂੰ, ਤਾਂ ਫੇਰ ਸਾਗ ਬਣਾਵਾਂਗੇ ਕੱਲ੍ਹ ਨੂੰ। ਤੇ ਕੱਲ੍ਹ ਨੂੰ ਮੈਂ ਫੇਰ ਵਲੌਗ ਸਟਾਰਟ ਕਰੂੰਗੀ। ਅੱਜ ਸਾਗ ਲੈ ਆਂਦਾ ਵਾ, ਪਰ ਬਣਾਉਂਗੀ ਹੁਣ ਕੱਲ੍ਹ ਨੂੰ। ਤੇ ਬਾਕੀ ਇੰਨੀ ਕੁ ਅੱਜ ਦੀ ਵੀਡੀਓ ਵਾ, ਤੇ ਵੀਡੀਓ ਨੂੰ ਪਿਆਰ ਜ਼ਰੂਰ ਦਿਓ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਤੇ ਕੱਲ੍ਹ ਨੂੰ ਮਿਲਦੇ ਆਂ ਫਿਰ ਨਵੇਂ ਵਲੌਗ ਦੇ ਨਾਲ। ਆ ਬੈਠੀ ਹੈ ਇੱਧਰ ਜੰਨਤ।